ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋਸਤੋ, ਅੱਜ ਦਾ ਵਲੌਗ ਸ਼ੁਰੂ ਕਰਨ ਲੱਗੇ ਹਾਂ। ਸਵੇਰ ਦੇ ਵਜੇ ਆ ਜੀ ਛੇ ਤੇ ਆਪਾਂ ਚੱਲੇ ਆ ਜੀ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ। ਇਹ ਰਾਜਾ ਆਉਣ ਦਿਆ ਤਲਵੰਡੀਓਂ ਤੇ ਨਾਲ ਮਾਮੀ ਹੋਣੀ ਆ ਤੇ ਇੱਥੋਂ ਮੰਮੀ ਚੱਲੂਗੀ ਨਾਲ। ਤੇ ਚਲੋ ਚੱਲਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆ ਜੀ ਅੰਮ੍ਰਿਤਸਰ। ਕਾਰ ਲਾਉਣ ਲੱਗਿਆ ਪਾਰਕਿੰਗ 'ਚ। ਇੱਧਰ ਰਾਜਾ ਤੇ ਇੱਧਰ ਮਾਮੀ ਹੋਣੀ, ਮੰਮੀ ਹੋਣੀ, ਨਵਨੀਤ, ਫਤਿਹ ਸਾਡਾ ਸੁੱਤਾ ਵਾ। ਤੇ ਇੱਧਰ ਵੇਖ ਸਕਦੇ ਤੁਸੀਂ, ਹੁਣ ਗੱਡੀ ਲਾ ਕੇ ਪਾਰਕਿੰਗ 'ਚ ਤੇ ਚੱਲਦੇ ਆ ਦਰਬਾਰ ਸਾਹਿਬ, ਮੱਥਾ ਟੇਕਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਹੋ ਬਈ ਮਿੱਤਰੋ,
ਮੈਂ ਸੇਵ ਕਰ ਲੈਂਦੀ ਹੁੰਦੀ ਆ।
ਇਹ ਹੁੰਦੀ ਹੈ।
ਹੋਰ ਸੁਣਾ ਫਿਰ ਗੱਲਾਂ ਬਾਤਾਂ ਤੂੰ।
ਓਕੇ ਰਿਪੋਰਟ। ਰੰਗ ਬੜਾ ਕਾਲਾ ਲੱਗਾ।
ਕਾਲਾ ਲੱਗਾ ਹੈ।
ਹੈ ਵੀ ਕਾਲੇ ਆ, ਚਿੱਟਾ ਉੱਪਰ ਪਾਇਆ ਨਾ।
ਆਪਾਂ ਸ਼ਹੀਦਾਂ ਸਾਹਿਬ ਵੀ ਜਾਣਾ।
ਜੇ ਵੇਖ ਲਓ ਜਾਣਾ ਤਾਂ ਉੱਥੇ ਜ- ਸੰਗਤ ਬਹੁਤ ਹੁੰਦੀ ਹੈ ਨਾ।
ਚਲੋ ਵੇਖਦੇ ਪਹਿਲਾਂ ਇੱਥੇ ਮੱਥਾ ਟੇਕੀਏ, ਫੇਰ ਵੇਖਦੇ ਆ। ਕੋਈ ਨਹੀਂ, ਨਹੀਂ ਅੱਜ ਐਤਵਾਰ ਜ਼ਿਆਦਾ ਹੁੰਦੀ ਤਾਂ ਕੋਈ ਨਹੀਂ, ਜਾਵਾਂਗੇ ਜਾਵਾਂਗੇ ਮੱਥਾ ਟੇਕ ਪਹਿਲਾਂ।
ਐਤਵਾਰ ਹੁੰਦੀ ਸੱਚ ਉੱਥੇ।
ਲਓ ਜੀ ਦੋਸਤੋ, ਪਹੁੰਚ ਚੁੱਕੇ ਆਪਾਂ, ਲਾ ਦੀ ਗੱਡੀ ਪਾਰਕਿੰਗ 'ਚ ਤੇ ਹੁਣ ਚੱਲਦੇ ਆਂ ਦਰਸ਼ਨ ਕਰਨ। ਲਓ ਜੀ, ਪਹੁੰਚ ਗਏ ਆਪਾਂ ਹੈਰੀਟੇਜ ਸਟਰੀਟ ਅੰਮ੍ਰਿਤਸਰ ਸਾਹਿਬ। ਸ੍ਰੀ ਦਰਬਾਰ ਸਾਹਿਬ ਨੂੰ ਜਾਂਦਾ ਰਸਤਾ ਹੈ। ਓਏ ਕਿੱਧਰ ਵੇਖਦਾ ਵਾਂ, ਕਿੱਧਰ ਵੇਖਦਾ ਤੂੰ? ਲਓ ਜੀ, ਸੰਗਤ ਆਪਣੀ ਜਾ ਰਹੀ ਆ ਸ੍ਰੀ ਦਰਬਾਰ ਸਾਹਿਬ ਵੱਲ ਨੂੰ। ਫਤਿਹ ਸਾਡਾ ਵੇਖਦਾ ਹੁਣ। ਹਾਂ
ਪਤਾ ਵਾਹਿਗੁਰੂ ਕਰ। ਇੱਧਰ ਇੱਧਰ ਇੱਧਰ।
ਫਤਿਹ ਕਿੱਥੇ ਆਇਆ ਤੂੰ?
ਕਿੱਥੇ ਆ?
ਕਿੱਥੇ ਆਇਆ ਹੈ? ਹੱਸਦਾ ਹੀ ਹੁਣ।
ਮੇਲੇ ਤੇ ਆ ਗਿਆ ਕਹਿੰਦਾ।
ਵਾਹਿਗੁਰੂ। ਆਪਾਂ ਪਹੁੰਚ ਚੁੱਕੇ ਆ ਜੀ ਸ਼੍ਰੀ ਹਰਿਮੰਦਰ ਸਾਹਿਬ ਤੇ ਹੁਣ ਆਪਾਂ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਫੇਰ ਚੱਲਦੇ ਆ ਅੰਦਰ ਦਰਸ਼ਨ ਕਰਨ।
ਦਸ ਦਸ ਪੰਪ ਲਾਉਣ ਨੂੰ ਲੱਗਦਾ ਵੀਹ। ਇੱਕੋ ਥਾਂ ਕਰਾ ਦਈਏ ਸਾਰੇ।
ਇੱਕੋ ਥਾਂ ਹੀ ਕਰਾਉਣੇ ਸਾਰੇ। ਫਤਿਹ ਕਿੱਦਾਂ, ਖੁਸ਼ ਵਾਂ?
ਓਏ ਬਾਬੇ ਦੇ ਆ ਗਏ।
ਓ ਫਤਿਹ
ਵਾਹਿਗੁਰੂ ਕਰ ਦੋ, ਵਾਹਿਗੁਰੂ ਵਾਹਿਗੁਰੂ ਕਰ ਦੋ।
ਕਰੋ ਵਾਹਿਗੁਰੂ ਵਾਹਿਗੁਰੂ। ਬਾਬੇ ਤੇ ਆ ਗਿਆ ਮੇਰਾ ਪੁੱਤ।
ਏਦਾਂ ਤਾਂ ਬਾਹਰ ਤਾਂ ਖੁਸ਼ ਰਹਿੰਦਾ ਵਾ
ਹੂੰ ਪਾਣੀ ਪੀਣਾ। ਵਾਹਿਗੁਰੂ ਵਾਹਿਗੁਰੂ। ਪਹੁੰਚ ਗਏ ਜੀ ਆਪਾਂ।
ਹਨਾ।
ਆਉਣੀਆਂ ਇਹ ਟੋਪੀਆਂ ਵਾਪਸ,
ਆਹ ਉੱਤੋਂ ਦੀ ਪਾੜੀਆਂ ਉਹਨਾਂ ਚੁੰਨੀ ਦੇ।
ਇਹ ਲਾਉਣੀਆਂ ਪੈਣੀਆਂ ਵਾ ਸਾਰੀਆਂ ਹੀ। ਉੱਥੇ ਹੈਂਡ ਵਾਸ਼ ਕਰਾਈਏ ਆਪਾਂ। ਚੱਲ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਲਓ ਜੀ ਹੁਣ ਲੱਗੀ ਹੁਣ ਸ਼ਾਪਿੰਗ। ਰਾਜਾ ਕਰਨ ਲੱਗਾ ਸ਼ਾਪਿੰਗ ਹੁਣ।
ਰਾਣੀ ਨੂੰ ਕਰਾਉਣ ਲੱਗਾ।
ਤੂੰ ਨਹੀਂ ਲੈਣਾ ਮਾਤਾ ਕੁਛ?
ਕੀ ਲੈਣਾ ਆਪਾਂ?
ਲਓ ਜੀ ਸਾਧ ਸੰਗਤ ਜੀ, ਆਪਾਂ ਦਰਸ਼ਨ ਮੇਲੇ ਕਰਕੇ ਤੇ ਚੱਲੇ ਆ ਹੁਣ ਵਾਪਸ।
ਕਿੰਨੇ ਪੈਸੇ ਦੇਣੇ ਇੱਥੇ? ਕਿੰਨੇ ਪੈਸੇ ਦੇਣੇ? ਬਾਰੀ ਤੇ ਮਾਰ ਲਾ ਪੈਸੇ ਕੱਢ ਦੇ।
ਉਹ ਆਪੇ ਉਹਨੇ ਮੰਗ ਲੈਣਾ ਕਿੰਨੇ ਦੇਣੇ ਆ। ਕਿੱਦਾਂ ਵਧੀਆ ਹੋਏ ਦਰਸ਼ਨ ਮੇਲੇ ਜੀ ਸਾਧ ਸੰਗਤ ਦੱਸੋ।
ਬਹੁਤ ਵਧੀਆ।
ਚੱਲ ਵੀ ਰਾਜਾ ਸਾਹਿਬ ਜਾਣ ਦੋ ਅੱਗੇ,
ਬਾਬਾ ਗੁਰੂ ਰਾਮਦਾਸ।
ਜਲਦੀ ਆਵਾਂਗੇ ਫਿਰ। ਫਤਿਹ, ਓ ਫਤਿਹ, ਫਤਿਹ ਇੱਧਰ ਦੇਖ, ਇੱਧਰ ਦੇਖ, ਵਾਹਿਗੁਰੂ ਕਰ ਦੋ, ਵਾਹਿਗੁਰੂ ਕਰੋ।
ਹੁਣ ਨਹੀਂ, ਹੁਣ ਅਗਲਾ
ਲਓ ਜੀ ਹੁਣ ਆਪਾਂ ਚੱਲੇ ਆਂ ਪਿੰਡ ਨੂੰ ਵਾਪਸੀ ਤੇ। ਆਪਾਂ ਰੁਕੇ ਆਂ ਜੀ ਹਵੇਲੀ, ਮੱਥਾ ਟੇਕ ਕੇ ਤੇ ਆ ਗਏ। ਰਾਸਤੇ ਦੇ ਵਿੱਚ ਰੁਕੇ ਆਂ ਹੁਣ ਹਵੇਲੀ ਤੇ। ਆਇਆ ਫਤਿਹ, ਫਤਿਹ ਤੂੰ ਹਵੇਲੀ ਆਇਆ ਵਾ? ਓਏ ਹਵੇਲੀ ਆਇਆ?
ਲਖਵਿੰਦਰ, ਉਹ ਫੋਟੋ ਖਿਚਾ ਲਓ ਪੰਜ ਕਿਲੋ ਕੱਢ ਕੇ।
ਚਲੋ ਤੁਹਾਨੂੰ ਹਵੇਲੀ ਦਿਖਾ ਕੇ ਲਿਆਵਾਂ।
ਉਹ ਬਾਥਰੂਮ ਕਰਕੇ ਆਈਏ ਬਾਅਦ ਵੇਖ ਮੇਰੀ।
ਹਵੇਲੀ ਦੇ ਦਰਸ਼ਨ ਕਰੋ, ਹਵੇਲੀ ਦੇ ਦਰਸ਼ਨ।
ਹਾਂਜੀ ਦੋਸਤੋ, ਅੰਮ੍ਰਿਤਸਰ ਸਾਹਿਬ ਮੱਥਾ ਟੇਕ ਕੇ ਉਦੋਂ ਆਪਾਂ ਬਾਅਦ ਹਵੇਲੀ ਚਲ ਗਏ ਸੀਗੇ। ਹਵੇਲੀ ਤੋਂ ਆਉਂਦਿਆਂ ਹੋਏ ਆਪਾਂ ਬਾਅਦ 'ਚ ਕੋਈ ਵੀਡੀਓ ਨਹੀਂ ਬਣਾਈ ਤੇ ਉਹ ਜਿੰਨੀ ਕੁ ਬਣਾਈ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਬਾਕੀ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਜਿਹੜੇ ਭੈਣ ਭਰਾ ਨਵੇਂ ਆਏ ਆ ਚੈਨਲ ਤੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਚਲੋ ਅੱਜ ਦਾ ਵਲੋਗ ਇੱਥੇ ਕਰਦੇ ਹਾਂ ਸਮਾਪਤ। ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ? ਅੱਜ ਆਪਾਂ ਅਗਲੇ ਦਿਨ ਦਾ ਵਲੋਗ ਨਾਲ ਹੀ ਅਟੈਚ ਕਰਦੇ ਵਾਂ। ਆਪਾਂ ਆਏ ਹੋਏ ਆ ਮੰਡ, ਆਲੂਆਂ ਨੂੰ ਸਪਰੇਅ ਕਰਨ ਲੱਗੇ ਅੱਜ। ਲੋ ਜੀ, ਦੇਖੋ ਮੌਸਮ ਅੱਜ ਦਾ। ਇਹ ਜਿਹੜੀ ਸਪਰੇਅ ਕਰਨ ਲੱਗੇ ਆਪਾਂ, ਇਹੋ ਹੀ ਆ ਨਾ ਦਵਾਈ ਤੇ ਹੋਰ ਵੀ ਨਾਲ? ਬਰਾਈਟ
ਐਮ ਪੰਤਾਲੀ।
ਐਮ ਪੰਤਾਲੀ ਆ, ਲਿਖਿਆ ਤਾਂ ਹੈ ਨਹੀਂ ਕਿਤੇ ਐਮ ਪੰਤਾਲੀ ਤੇ।
ਉਹ ਦੂਜੇ ਤੇ ਕਹਿੰਦਾ ਬਾਰਾਂ ਪਰਸੈਂਟ ਆ ਤੇ ਤਰੇਹਠ ਪਰਸੈਂਟ ਆ ਵਾ ਹੈਗੇ ਆ ਪੰਤਾਲੀ ਦੇ ਜ਼ੀਰੋ ਹੈ।
ਹੂੰ
ਆਹੋ, ਐਮ ਪੰਤਾਲੀ ਨਾਲ ਉਹ ਤੇਲੇ ਵਾਲੀ ਪਾ ਦਈਏ।
ਐਮ ਪੰਤਾਲੀ ਨਾਲ ਕਿਹੜੀ ਤੇਲੇ ਵਾਲੀ ਕਿਹੜੀ ਆ?
ਉਹ ਲੀਟਰ ਆ ਨਾਲ ਲੈ ਲੈਣਾ, ਇੱਕ ਆ ਜਾਣਾ।
ਅੱਛਾ, ਆਹ ਜਿਹੜੀ ਆ
ਇਹ ਤੇਲੇ ਵਾਲੀ, ਇਹ ਤੇਲੇ ਵਾਲੀ ਆ।
ਕੈਮ ਸਟਾਰ ਈਜ਼ੀ, ਇਹ ਜਿਹੜੀ ਗਰੋਥ ਵਾਸਤੇ ਹੁੰਦੀ ਐ ਐਮ ਪੰਤਾਲੀ ਤੇ ਜਾਂ ਫੰਗਸ ਫੰਗਸ ਵਾਸਤੇ?
ਫੰਗਸ ਵਾਸਤੇ ਤਾਂ ਉਹ ਆ,
ਕਿਹੜੀ ਆ ਜਿਹੜੀ?
ਗਰੋਥ ਵਾਲੀ ਆ।
ਅੱਛਾ, ਕੈਮ ਸਟਾਰ ਫੰਗਸ ਵਾਲੀ ਆ ਹਨਾ। ਤੇ ਜਿਹੜੀ ਆ ਐਮ ਪੰਤਾਲੀ ਇਹ ਹੈਗੀ ਗਰੋਥ ਵਾਸਤੇ, ਹਰੇ ਕਲਰ ਦੀ ਪਾਊਡਰ।
ਰੰਗ ਵੀ ਇਹੋ ਹੀ ਪਾ ਕੇ ਗਿਆ।
ਇਹ ਭਾਜੀ ਨੇ ਵੀ ਇਹੀ ਪਾਈ, ਪਾਇਨਰ ਵਾਲਿਆਂ ਦੀ ਹੈ ਨਾ
ਪਾਈ ਬਰਾਈ।
ਬਰਾਈਟ। ਲਓ ਵੀ ਮਿੱਤਰੋ, ਚਲਾ ਦੀ ਮੋਟਰ ਤੇ ਭਰਦੇ ਆ ਹੁਣ ਪੰਪ, ਤੇ ਨਾਲੇ ਆਪਾਂ ਆਲੂਆਂ ਨੂੰ ਪਾਣੀ ਲਾ ਦੇਣਾ ਤੇ ਨਾਲ ਹੀ ਕਰੀ ਜਾਣੀ ਸਪਰੇਅ। ਇੱਕ ਜਣਾ ਲਾਊ ਪਾਣੀ, ਬਾਪੂ ਨੂੰ ਕਹਿੰਦੇ ਤੂੰ ਪਾਣੀ ਲਾ,
ਪਾਣੀ ਪਾ ਦੋ ਹੁਣ।
ਮੈਂ ਕਰਦਾ ਸਪਰੇਅ। ਹੁਣ ਪੰਪ 'ਚ ਪਾਉਣਾ, ਪੰਪ 'ਚ,
ਬਾਰ ਬਾਰ ਹੁਣ ਆਪਾਂ ਪੰਪ 'ਚ ਪਾਉਣਾ ਵਾ।
ਚਲੋ
ਪੰਪ 'ਚ ਪਾਓ, ਪੰਪ 'ਚ।
ਲੀਟਰ ਦਾ ਪਾਓ, ਹੁਣ ਲੀਟਰ ਪਾਉਂਦਾ ਪੰਪ ਵਾਲੇ ਦਾ।
ਵੀਹ ਐਮ ਐਲ ਪਾਉਣਾ। ਬਸ ਬਸ ਬਸ, ਭਰ ਗਿਆ। ਢੱਕਣ ਚੱਕ ਕੇ ਪਾ ਦੋ ਨੇ ਅੰਦਰ ਬਾਬਾ।
ਉਹਨੂੰ ਧੋ ਲਓ ਕੰਮ ਕਰ।
ਉਧਰ ਧੋਣਾ ਮੋਟਰ ਦੇ ਅੱਗੇ, ਮੋਟਰ ਅੱਗੇ ਇਹ ਮਿੱਟੀ ਜਿਹੀ ਨਾ ਹੋਵੇ।
ਏਦਾਂ ਬਲਟੂ ਆ ਜਿਹੜੀ ਨਾ ਉਹਦੀ ਵੀ ਪਾ ਲਿਆ ਕਰੀ ਪਾਣੀ ਬਾਲਟੀ ਦੀ, ਜਿੱਦਾਂ ਉਹ ਬਾਲਟੀ ਚ ਘੋਲ ਲਈ ਤੇ ਉਹ ਵੀ ਫੇਰ ਵੀ ਮਾਰ ਜਾ।
ਲਓ ਵੀ ਮਿੱਤਰੋ, ਦੋ ਕੁ ਕਿੱਲੇ ਕਰ ਦਿੱਤੇ ਆਪਾਂ ਸਪਰੇਅ ਦੇ ਤੇ ਹੁਣ ਆਪਾਂ ਖਾਣੇ ਖਾਣ ਲੱਗੇ ਆ ਰੋਟੀ। ਰੋਟੀ ਦਾ ਹੋ ਗਿਆ ਟਾਈਮ, ਸਵੇਰ ਦੀ ਰੋਟੀ ਨਹੀਂ ਖਾ ਕੇ ਖਾਧੀ ਸੀ ਤੇ ਹੁਣ ਰੋਟੀ ਪਾਣੀ ਖਾ ਕੇ ਤੇ ਫੇਰ ਕਰਦੇ ਆ ਬਾਕੀ ਜਿਹੜਾ ਰਹਿ ਗਿਆ ਥਾਂ। ਲੰਗਰ ਚੱਲ ਪਿਆ ਬਈ। ਹਾਂਜੀ ਦੋਸਤੋ, ਪ੍ਰਸ਼ਾਦਾ ਪਾਣੀ ਛਕ ਕੇ ਤੇ ਆਪਾਂ ਹੁਣ ਲੱਗੇ ਆ ਫੇਰ ਸਪਰੇਅ ਕਰਨ। ਇੱਥੇ ਰਹਿ ਗਏ ਆਪਣੇ ਤਿੰਨ ਕੁ ਕਿੱਲੇ, ਤਿੰਨ ਕਿੱਲੇ ਆਪਾਂ ਕਰ ਦਿੱਤੇ ਆ ਘੰਟੇ ਦੇ ਵਿੱਚ ਵਿੱਚ ਤੇ ਬਾਕੀ ਦੋ ਕਿੱਲੇ ਉੱਧਰ ਕਰਨੇ ਜਾ ਕੇ। ਜਲਦੀ ਜਲਦੀ ਕੰਮ ਨਿਬੇੜਨ ਦੇ ਆ। ਉੱਪਰੋਂ ਕੋਹਰਾ ਵੀ ਪੈਣਾ ਸ਼ੁਰੂ ਹੋ ਗਿਆ, ਅੱਜ ਥੋੜ੍ਹਾ ਥੋੜ੍ਹਾ ਪਿਆ ਸੀਗਾ। ਤੇ ਆਲੂਆਂ ਨੂੰ ਪਾਣੀ ਲਾ ਦੇਣਾ ਹੁਣ, ਪਿੱਛੇ ਪਾਣੀ ਲਾ ਦਿੱਤਾ ਵਾ, ਬਾਕੀ ਕੱਲ੍ਹ ਨੂੰ ਲਾ ਦਾਂਗੇ। ਇੱਧਰ ਆ ਵੀ ਮੋਟਰ ਚਲਾ ਦਾਂਗੇ। ਤੇਲ ਵੀ ਚੈੱਕ ਕਰ ਲਈਏ ਕਿੰਨਾ ਕੁ ਰਹਿ ਗਿਆ ਹੈਗਾ ਵਾ, ਚੱਲ ਪਾ ਲੈਂਦੇ ਜਾ ਕੇ ਤੇਲ। ਓਕੇ ਰਿਪੋਰਟਾਂ।
ਹਾਂਜੀ ਦੋਸਤੋ, ਸਪਰੇਅ ਛੇ ਕਿੱਲੇ ਆਪਣੇ ਹੋ ਚੱਲੇ ਆ, ਇੱਕ ਟੈਂਕੀ ਰਹਿ ਗਈ ਬਸ, ਆਖਰੀ ਟੈਂਕੀ ਆ। ਉਹ ਲੈ ਕੇ ਆਉਣ ਦੇ ਪਾਣੀ ਤੇ ਕੰਮ ਨਿਬੜ ਗਿਆ ਇੱਥੋਂ। ਤੇ ਹੁਣ ਦੋ ਕਿੱਲੇ ਰਹਿ ਗਏ ਆ ਉੱਧਰ ਪਰੇ ਪਿੱਛੇ ਆ ਥੋੜ੍ਹਾ ਜਿਹਾ ਇੱਥੋਂ, ਉਹ ਨਿਬੇੜ ਕੇ ਤੇ ਫਿਰ ਹੋ ਜਾਂਗੇ ਵਿਹਲੇ। ਫੇਰ ਕਾੜ ਘੜਨੀ ਆ, ਕਣਕ ਨੂੰ ਪਾਣੀ ਲਾਉਣਾ ਵਾ। ਵੇਖਦੇ ਆ ਹੁਣ ਇੱਥੇ ਕਿੰਨਾ ਟਾਈਮ ਲੱਗਦਾ ਉੱਥੇ। ਲਓ ਜੀ, ਕੰਮ ਫਤਿਹ ਕਰਕੇ ਤੇ ਆਪਾਂ ਹੁਣ ਪੀਂਦੇ ਚਾਹ। ਛੇ ਕਿੱਲਿਆਂ ਨੂੰ ਹੋ ਗਈ ਸਪਰੇਅ। ਹਾਂਜੀ,
ਖਾਣਾ ਤੂੰ ਆਮਲੇਟ ਦਾ ਖਾਣਾ।
ਮੈਂ ਨਹੀਂ ਖਾਣਾ, ਬਸ ਬਸ ਬਸ। ਹਾਂਜੀ, ਕੀ ਹਾਲ ਦੋਸਤੋ? ਪਹੁੰਚ ਗਏ ਜੀ ਆਪਾਂ ਦੂਸਰੀ ਮੋਟਰ ਤੇ। ਇੱਥੇ ਹੈਗੇ ਆਪਣੇ ਦੋ ਕਿੱਲੇ ਆਲੂ। ਮੋਟਰ ਚਲਾਈ ਆ, ਆੜ ਭਰਨ ਲੱਗੇ ਆ, ਆੜ ਭਰ ਕੇ ਤੇ ਫਿਰ ਕਰਦੇ ਆ ਸਪਰੇਅ। ਉਧਰ ਗਿਆ ਬੰਦਾ ਨੱਕਾ ਲਾਉਣ ਤੇ ਪਾਣੀ ਡੱਕਣ ਲਈ। ਅੱਜ ਪੂਰੀ ਬਵਾ ਹੋ ਗਈ ਆ, ਜ਼ੋਰ ਲੱਗ ਗਿਆ। ਚਲੋ, ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਸਮਾਪਤ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਸ਼ਾਮਾਂ ਪੈ ਜਾਣੀਆਂ ਆਪਾਂ ਨੂੰ ਇੱਥੇ, ਇਸ ਕਰਕੇ ਅੱਜ ਦਾ ਵਲੋਗ ਆਪਾਂ ਇੱਥੇ ਬੰਦ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਸਾਰਿਆਂ ਦਾ।